America ਤੋਂ ਇੱਕ ਅਹਿਮ ਅਤੇ ਚੇਤਾਵਨੀ ਭਰੀ ਖਬਰ ਸਾਹਮਣੇ ਆ ਰਹੀ ਹੈ, ਖਾਸ ਕਰਕੇ ਉਹਨਾਂ ਭਾਰਤੀ ਯਾਤਰੀਆਂ ਅਤੇ ਵੀਜ਼ਾ ਧਾਰਕਾਂ ਦੇ ਲਈ ਜੋ ਸੰਯੁਕਤ ਰਾਜ America ਜਾਣ ਦੀ ਯੋਜਨਾ ਬਣਾ ਰਹੇ ਨੇ। ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਇਮੀਗ੍ਰੇਸ਼ਨ ਨੀਤੀਆਂ ਵਿੱਚ ਸਖਤੀ ਦੇ ਦਰਮਿਆਨ ਭਾਰਤ ਦੇ ਵਿੱਚ ਅਮਰੀਕੀ ਦੂਤਾਵਾਸ ਨੇ ਇੱਕ ਮਹੱਤਵਪੂਰਨ ਨਿਯਮ ਨੂੰ ਦੁਬਾਰਾ ਸਪਸ਼ਟ ਕੀਤਾ ਹੈ। ਅਮਰੀਕੀ ਦੂਤਾਵਾਸ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉੱਤੇ ਪੋਸਟ ਕਰਦੇ ਕਿਹਾ ਹੈ ਕਿ ਕਿਸੇ ਵੀ ਵਿਦੇਸ਼ੀ ਯਾਤਰੀ ਦੀ America ਵਿੱਚ ਰਹਿਣ ਦੀ ਮਿਆਦ ਵੀਜ਼ਾ ਦੀ ਮਿਆਦ ਪੁੱਗਣ ਦੀ ਤਰੀਕ ਦੇ ਨਾਲ ਨਹੀਂ, ਬਲਕਿ ਦਾਖਲੇ ਸਮੇਂ ਸੀਬੀਪੀ ਕਸਟਮ ਅਤੇ ਸਰਹੱਦੀ ਸੁਰੱਖਿਆ ਅਧਿਕਾਰੀਆਂ ਦੇ ਵੱਲੋਂ ਨਿਰਧਾਰਤ ਕੀਤੀ ਜਾਂਦੀ ਹੈ। ਦੂਤਾਵਾਸ ਨੇ ਸਪਸ਼ਟ ਕੀਤਾ ਹੈ ਕਿ ਹਰ ਯਾਤਰੀ ਨੂੰ ਆਪਣਾ ਆਈ ਚੁਰਾਨਵੇਂ ਫਾਰਮ ਜ਼ਰੂਰ ਚੈੱਕ ਕਰਨਾ ਚਾਹੀਦਾ ਹੈ, ਜਿਸ ਉੱਤੇ ਐਡਮਿਟ ਅੰਟਿਲ ਡੇਟ ਦਰਜ ਹੁੰਦੀ ਹੈ। ਇਹੀ ਆਖਰੀ ਤਰੀਕ ਹੁੰਦੀ ਹੈ ਜਦੋਂ ਤੱਕ ਯਾਤਰੀ ਕਾਨੂੰਨੀ ਤੌਰ ਤੇ America ਵਿੱਚ ਰਹਿ ਸਕਦਾ ਹੈ। ਧਿਆਨ ਦੇਣ ਯੋਗ ਹੈ ਕਿ ਇਹ ਤਰੀਕ ਵੀਜ਼ਾ ਦੀ ਮਿਆਦ ਤੋਂ ਵੱਖਰੀ ਹੋ ਸਕਦੀ ਹੈ। ਜੇ ਕੋਈ ਵਿਅਕਤੀ ਆਈ ਚੁਰਾਨਵੇਂ ਦੇ ਵਿੱਚ ਦਿੱਤੀ ਮਿਤੀ ਤੋਂ ਵੱਧ ਸਮੇਂ ਦੇ ਲਈ ਰੁਕਦਾ ਹੈ, ਤਾਂ ਉਸ ਨੂੰ ਓਵਰਸਟੇ ਮੰਨਿਆ ਜਾ ਸਕਦਾ ਹੈ, ਜਿਸ ਦੇ ਗੰਭੀਰ ਕਾਨੂੰਨੀ ਨਤੀਜੇ ਨਿਕਲ ਸਕਦੇ ਨੇ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਮੁਤਾਬਕ ਹਵਾਈ ਜਾਂ ਸਮੁੰਦਰੀ ਰਸਤੇ America ਦਾਖਲ ਹੋਣ ਵਾਲਿਆਂ ਨੂੰ ਆਪੋ-ਆਪ ਇੱਕ ਇਲੈਕਟ੍ਰੋਨਿਕ ਆਈ ਚੁਰਾਨਵੇਂ ਜਾਰੀ ਕੀਤਾ ਜਾਂਦਾ ਹੈ।